ਮੋਦੀ ਸਰਕਾਰ ਦੇ ਵੱਲੋਂ 16000 ਕਰੋੜ ਰੁਪਏ ਦਾ ਪੈਕੇਜ ਦਾ ਐਲਾਨ ਕੀਤਾ ਗਿਆ ਪਰੰਤੂ ਇਸ ਦੇ ਉੱਤੇ ਪੰਜਾਬ ਨਹੀਂ ਖੁਸ਼ ਤੇ ਉੱਥੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਹਾ ਦਿੱਤਾ ਗਿਆ ਹੈ ਕਿ ਅੱਜ ਮੋਦੀ ਸਰਕਾਰ ਨੂੰ ਪੰਜਾਬ ਦੇ ਹੱਕ ਦੇ ਵਿੱਚ ਜਿਹੜੀ ਕਿਉਣ ਦੀ ਲੋੜ ਸੀ ਪਰੰਤੂ ਇਹ ਪੈਕੇਜ ਬਹੁਤ ਘੱਟ ਹੈ ਤੇ ਜਿਸ ਤੋਂ ਬਾਅਦ ਸਰਵਣ ਸਿੰਘ ਪੰਦੇੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਤੱਕ ਕੀਤੇ ਨੇ ਤੇ ਉੱਥੇ ਹੀ ਉਹਨਾਂ ਨੇ ਪੈਕੇਜ ਨੂੰ ਲੈ ਕੇ ਵੀ ਜਿਹੜੀ ਕਿ ਇਸ ਗੱਲ ਦੀ ਨਿਰਾਸ਼ਗੀ ਜਤਾਈ ਹੈ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਂਦੇ ਆਂ ਕਿ ਪ੍ਰਧਾਨ ਮੰਤਰੀ ਨੇ 1600 ਕਰੋੜ ਰੁਪਏ ਦਾ ਅਲਾਣ ਕੀਤਾ ਬਹੁਤ ਘੱਟ ਬਹੁਤ ਘੱਟ ਆਰ ਜਿਹੜਾ 2 ਲੱਖ ਰਣਾਲੇ ਦਿੱਤਾ 50 ਹਜ਼ਾਰ ਕੇਂਦਰ ਦੀ ਆਪਾਂ ਜਿਹੜੇ ਇੰਜ ਕਰੋਗੇ ਇਹ ਹੋਂਨਾ ਵਿੱਚੋਂ ਹੀ ਦੇਣਾ ਇੱਕ ਇਹ ਦੇ ਦੂਜਾ ਜਿਹੜਾ ਪੰਜਾਬ ਦਾ ਇਨਫਰਾਸਟ੍ਰਕਚਰ ਹੈ ਜਿਹਾ ਸੜਕਾਂ ਵਾਂ ਸਕੂਲ ਨੇ ਬਹੁਤ ਸਾਰੀਆਂ ਚੀਜ਼ਾਂ ਠਹਿ ਠੇਰੀ ਹੋ ਗਈਆਂ ਇਹ ਹੋਂਨਾ ਤੇ ਖਰਚੇ ਹੋਊਗਾ ਜਾਂ ਜਿਹੜੇ ਘਰਾਂ ਦੇ ਨੁਕਸਾਨ ਹੋਏ ਆ ਉਹਦੇ ਬਾਰੇ ਕਲੀਅਰਟੀ ਨਹੀਂ ਜਾਂ ਇਹ ਸਾਰੀਆਂ ਫਸਲਾਂ ਦੇ ਮਾਪਜੇ ਵਿੱਚ ਦਿੱਤਾ ਜਾਊਗਾ ਜਾਂ ਸਾਡੇ ਪਸ਼ੂਧਨ ਦਾ ਨੁਕਸਾਨ ਹੋਇਆ ਪੋਲਟਰੀ ਫਾਰਮ ਦਾ ਨੁਕਸਾਨ ਉੱਥੇ ਦਿੱਤਾ ਜਾਊਗਾ ਪੰਜਾਬ ਸਰਕਾਰ ਜਿਹੜਾ ਮਾਜਬਾ ਜਾਂ ਐਲਾਨ ਕੀਤਾ ਵੰਡ ਹੋਊਗਾ ਕੇਂਦਰ ਦਾ 1600 ਕਰੋੜ ਰੁਪਇਆ ਅੱਡ ਵੰਡਿਆ ਜਾਊਗਾ ਇਹਦਾ ਵੀ ਕੋਈ ਨਹੀਂ ਕਲੀਅਰ ਹੈਗਾ ਇਸ ਕਰਕੇ ਜੇ ਕੱਲ ਨੂੰ ਜਿਹੜਾ ਉਹਨਾਂ ਨੇ ਕਹੇ 12 ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਦੇ ਖਾਤੇ 'ਚ ਪਿਆ ਵਾ ਤਾਂ ਜੇ ਇਹ ਤਾਂ ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਵਾਬ ਦੇਣ ਨਾ ਜੇ ਦੋਵਾਂ ਨੂੰ ਲਾ ਲਈਏ ਤੇ 13600 ਕਰੋੜ ਰੁਪਇਆ ਬਣ ਜਾਂਦਾ ਤੇ ਉਹਨੂੰ 5 ਲੱਖ ਫਸਲਾਂ ਨਾਲ ਜੇ ਵੰਡਣਾ ਹੋਵੇ ਉਹ ਸਾਜੂ ਸਮਾਨ ਤਾਂ ਪੇ ਕੁਛ ਨਾ ਕੁਛ ਨਿਕਲ ਕੇ ਆਜੂਗਾ ਅਜੇ ਕਲੀਅਰ ਕੁਛ ਨਹੀਂ ਹੈਗਾ ਔਰ ਜਿੱਥੇ ਪ੍ਰਧਾਨ ਮੰਤਰੀ ਜੀ ਨੇ ਆਪਣੇ ਐਨਡੀਆਰਪ ਤੇ ਜਵਾਨਾਂ ਦੀ ਤਾਰੀਫ ਕੀਤੀ ਕੰਮ ਦੀ ਉਹਨਾਂ ਦਾ ਹੱਕ ਬੰਦਾ ਸੀ ਪਰ ਪ੍ਰਧਾਨ ਮੰਤਰੀ ਜੀ ਇਹ ਭੁੱਲ ਗਏ ਵੀ ਪੂਰੇ ਪੰਜਾਬ ਦੇ ਲੋਕ ਤੇ ਸੰਸਥਾਵਾਂ ਨੇ ਜਿਵੇਂ ਪੂਰੇ ਪੰਜਾਬ ਦੇ ਅੰਦਰ ਲੋਕਾਂ ਨੂੰ ਕਿਸੇ ਕਿਸਮ ਦੀ ਕਮੀ ਨਹੀਂ ਆਉਂਦੀ ਉੱਤੇ ਕੋਈ ਸ਼ਬਦ ਨਹੀਂ ਬੋਲਿਆ ਉੱਤਰ ਭਾਰਤ ਤੋਂ ਪੂਰੀਆਂ ਮਦਦਾਂ ਆ ਰਹੀਆਂ ਨੇ ਉਹਦੇ ਬਾਰੇ ਕੁਛ ਨਹੀਂ ਬੋਲੇਗੇ ਔਰ ਜਿਹੜੇ ਬੰਨ ਨੇ ਤੁਸੀਂ ਬੰਨ ਤਾਰ ਮੁਖ ਸੰਸਥਾਵਾਂ ਪੰਜਾਬ ਦੇ ਨੌਜਵਾਨ ਪੰਜਾਬ ਦੀਆਂ ਹੋਰ ਸਮਾਜਿਕ ਸੰਸਥਾਵਾਂ ਲੱਗੀਆਂ ਹੋਈਆਂ ਮਿੱਟੀ ਪਾਉਂਦੇ ਬੰਨ ਤਹਿ ਬਨ ਰਹੇ ਉਹਦੇ ਤੇ ਕੁਝ ਨਹੀਂ ਬੋਲਿਆ ਅਰ ਅਸੀਂ ਕਹਿੰਨੇ ਸਾਪ ਲੋਕਾਂ ਨੂੰ ਚੇਤਨ ਰਹੇ ਇਹਨਾਂ ਦੇ ਜਿਹੜੇ ਜਈ ਰਹੇ ਨੇ ਉਹ ਜਾਲ ਦੇ ਰਹੇ ਨੇ ਜਾਲ ਬੰਨ ਕੇ ਆ ਵੇਂਦੇ ਵੀ ਡੂੰਗਾ ਕਿੰਨਾ ਦੱਸ ਰਹੇ ਨੇ ਇਹ ਕੱਲ ਨੂੰ ਬੰਨ ਪੰਜਾਬ ਦੇ ਲੋਕ ਬੰਨਣ ਖਰਚਾ ਪੰਜਾਬ ਦੇ ਲੋਕਾਂ ਦਾ ਲੱਗ ਜਾਏ ਤੇ ਬੇਲ ਸਰਕਾਰ ਦੇ ਖਾਤੇ ਨਹੀਂ ਪੈਣਾ ਚਾਹੀਦਾ ਇਸ ਗੱਲ ਦੇ ਵੀ ਜਾਗਦੇ ਰਹੋ ਨਾ ਪਹਿਣ ਦੇਣੇ ਅਸੀਂ ਠੀਕ ਹੈ ਵੀ ਸਾਡਾ ਜੜਾਇਆ ਮਾਲੂ ਖੁਰਦਪੁਰ ਤੋਂ ਜੇ ਤੋਂ ਪ੍ਰਧਾਨ ਮੰਤਰੀ ਜੀ ਦੇ ਜਿਹੜਾ ਰਾਹਤ ਪੈਕੇਜ ਦਾ ਐਲਾਨ ਕੀਤਾ ਨਾ ਕਾਫੀ ਆ ਔਰ ਇਤੋਂ ਨਿਰਾਸ਼ਾ ਹੋਈ ਆ ਵੀ ਸਾਨੂੰ ਐ ਲੱਗਦਾ ਆ ਹਿਮਾਚਲ ਲਈ ਵੀ ਜੋ ਐਲਾਨ ਹੋਇਆ ਉਹ ਵੀ ਕੱਟ ਆ ਉਹ ਵੀ ਪੂਰਾ ਨਹੀਂ ਹੈਗਾ ਔਰ ਜੋ ਹੜਪੀੜਤ ਦਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਦੀ ਸਵਾਲ ਸੀ ਉਹ ਵੀ ਕਿਤੇ ਨਹੀਂਗਾ ਸੀ 70000 ਰੁਪਏ ਪ੍ਰਤੀ ਏਕੜ ਮੰਗਦੇ ਸੀ ਉਹਦਾ 10% ਖੇਤ ਮਜ਼ਦੂਰ ਲਈ ਮੰਗਦੇ ਸੀ ਕੋਈ ਕਲੀਅਰ ਕੱਟ ਨਹੀਂ ਹੈਗਾ ਅਰ ਜਿਵੇਂ ਅਸੀਂ ਸਵੇਰੇ ਕਿਹਾ ਸੀ ਵੀ ਸਾਨੂੰ ਤਾਂ ਇਸ ਸਰਕਾਰ ਕੋ ਕੋ ਬਹੁਤੀ ਆਸ ਨਹੀਂ ਹੈਗੀ ਉਹੀ ਹੋਇਆ ਬਹੁਤ ਵਾਰੀ ਅਸੀਂ ਇੱਕ ਵਾਰੀ ਪ੍ਰਧਾਨ ਮੰਤਰੀ ਫਰੀ ਦਾ ਪੀਸਫੁਲੀ ਟਾਕਨਾ ਵਿਰੋਧ ਕੀਤਾ ਸੀ ਬਹੁਤ ਸਾਰੇ ਐ ਜਿਵੇਂ ਡੱਡੂ ਨਹੀਂ ਨਿਕਲੇ ਹੁੰਦੇ ਛੱਪੜ ਚੋਂ ਨਿਕਲ ਨਿਕਲ ਕੇ ਬੋਲਦੇ ਪ੍ਰਧਾਨ ਮੰਤਰੀ ਨੇ ਪਤਾ ਨਹੀਂ ਕੀ ਦੇ ਜਾਣਾ ਵਾ ਹਾਂ ਤੇ ਅੱਜ ਲੈ ਲੈਣਾ ਅਸੀਂ ਘਰ ਭਰਤੇ ਹੋਣੀ ਪ੍ਰਧਾਨ ਮੰਤਰੀ ਜੀ ਨੇ ਲੈ ਲੈਣਾ ਸੀ ਕਿ ਚਲੋ ਕੋਈ ਨਹੀਂ ਲੱਛਣਾ ਜੀ ਵੀ ਹੁੰਦੇ ਰਹੇ ਉਦੋਂ ਵੀ ਕੋਈ ਮੈਨੂੰ ਨਹੀਂ ਲੱਗਦਾ ਕੁਝ ਦਿੱਤਾ ਤੇ ਹੁਣ ਵੀ ਕੁਝ ਦੀ ਨਾ ਦਿੱਤੇ ਵਰਗਾ ਹੀ ਆ ਹੈਗਾ ਔਰ ਸੋਪਾ ਉਹਨਾਂ ਨੂੰ ਪਤਾ ਲੱਗ ਗਿਆ ਉਹ ਅਰਥ ਸ਼ਾਸਤਰੀਆਂ ਨੂੰ ਜਿਹੜੇ ਖੋਤੀ ਬੁੱਧੀ ਜੀਵੀ ਜਿਨ੍ਹਾਂ ਲੱਗਦਾ ਹੈ ਪ੍ਰਧਾਨ ਮੰਤਰੀ ਆ ਜਾਣਗੇ ਕਿ ਉਹਨਾਂ ਬਹੁਤ ਕੁਝ ਦੇ ਦੇਣਾ ਅੱਜ ਸਾਫ਼ ਹੋ ਗਿਆ ਵੀ ਪੰਜਾਬੀਆਂ ਪ੍ਰਤੀ ਉਹਨਾਂ ਦੀ ਜੜੀ ਮਨ ਦੇ ਅੰਦਰ ਜੋ ਨਫ਼ਰਤ ਹੈਗੀ ਆ ਉਹ ਸਾਫ਼ ਝਲਕਦੀ ਹੈਗੀ ਆ ਜਿੰਨਾਂ ਚਿਰ ਉਹ ਕਾਰਪੋਰੇਟ ਦਾ ਕਬਜ਼ਾ ਜ਼ਮੀਨਾਂ ਤੇ ਨਹੀਂ ਕਰਾ ਲਿੱਤੇ ਚੜਹਾੜ ਆਉਂਦੇ ਰਹਿਣਗੇ ਜਿਹੜਾ ਪੰਜਾਬ ਦੇ ਬੰਨਾਂ ਦੇ ਉੱਤੇ ਇਸ ਦੇ ਪੰਜਾਬ ਦੇ ਦਰਿਆਈ ਬੰਨਾਂ ਦੇ ਉੱਤੇ ਜਿਹੜੇ ਹੈਲਟਸ ਨੇ ਜਿਹੜੇ ਬੰਨ ਨੇ ਉਹਨਾਂ ਦੇ ਉੱਤੇ ਪੰਜਾਬ ਦੇ ਰਾਜ ਦਾ ਕਬਜ਼ਾ ਵੇਖ ਤੇ ਵੀ ਕੋਈ ਸ਼ਬਦ ਬੋਲਿਆ ਨਹੀਂ ਗਿਆ